ਵੀਡੀਓ ਦੇ ਵਿੱਚ ਲੋਕਾਂ ਤੋਂ ਜਿਹੜੀ ਹੈ ਜਬਰੀ ਵਸੂਲੀ, ਜਿਹੜੀ ਇੱਕ ਪਰਚੀਆਂ ਨੇ ਉਹ ਕੱਟੀਆਂ ਜਾ ਰਹੀਆਂ ਨੇ।
ਕਿਉਂ ਲੈ ਰਿਹਾ? ਹਾਂਜੀ, ਪਰਚੀ ਜੀ ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ ਇਹ ਸਰਪੰਚ ਸਾਹਿਬ ਨੇ।
ਦੱਸੋ ਮਹਾਰਾਜ। ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਯਾਰ ਤੂੰ ਮੈਂ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ ਕਰ ਗੂਗਲ ਪੇ।
ਹੋਏ ਪਿੰਡ ਵਾਲਿਆਂ ਨੇ ਮੈਨੂੰ ਲਿਖਤੀ ਦਿੱਤਾ ਵੀ ਆਪਣੇ ਪਿੰਡ ਦਾ ਵੀ ਪੁਲ ਟੁੱਟ ਜਾ ਟੁੱਟ ਰਿਹਾ, ਇਹਦੀ ਖਲ ਖਸਤਾ ਹਾਲਤ ਹੋ ਰਹੀ ਹੈ, ਤਾਂ ਕਰਕੇ ਸਾਨੂੰ ਇਹ ਸਟੈਪ ਚੁੱਕਣਾ ਪਿਆ ਜੀ।
ਪਰਚੀ ਕੱਟ ਸਕਦੇ ਹੋ ਤੁਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਪ੍ਰਸ਼ਾਸਨ ਨੇ ਪਰਚਾ ਵੀ ਦਰਜ ਕਰਤਾ ਤੁਹਾਡੇ ਤੇ, ਪੁਲਿਸ ਲੱਭ ਵੀ ਰਹੀ ਹੈ?
ਪੁਲ
ਲੋਕਾਂ ਨੇ ਕਿਹਾ ਸੀਗਾ ਵੀ ਪਰਚੀਆਂ ਕੱਟੋ।
ਨਹੀਂ, ਲੋਕਾਂ ਨੇ ਡਿਮਾਂਡ ਕੀਤੀ ਸੀ ਕਿ ਪੁਲ ਦੀ ਸੁਰੱਖਿਆ ਵਾਸਤੇ ਕੀ ਕਰਨਾ ਚਾਹੀਦਾ ਹੈ। ਅਸੀਂ ਉਹ ਸੋਚ ਵਿਚਾਰ ਕਰਕੇ ਕਿਹਾ ਵੀ ਵੀਹ ਪੰਜਾਹ ਰੁਪਏ ਪਰਚੀ ਲਾ ਲਓ ਗੱਡੀ 'ਤੇ। ਪੜਤਾਲ 'ਚ ਮੈਂ ਕਸੂਰਵਾਰ ਹੋਇਆ ਤਾਂ ਜ਼ਰੂਰ ਮੈਂ ਜੇਲ੍ਹ ਵੀ ਜਾਵਾਂਗਾ, ਉਹ ਤਾਂ ਦੇਖੋ। ਜੇ ਮੈਂ ਨਹੀਂ ਕਸੂਰਵਾਰ ਤਾਂ ਮੇਰੇ ਖਿਲਾਫ ਫੇਰ ਕੈਂਸਲ ਹੋ ਜਾਊ। ਇੱਕ ਫੋਰਚੂਨਰ ਵਾਲਾ ਗੱਡੀ ਲੈ ਕੇ ਸੱਠ ਸੱਠ ਲੱਖ ਦੀ ਗੱਡੀ ਲੈ ਕੇ ਜਾਂਦਾ, ਜੇ ਪੰਜਾਹ ਰੁਪਏ ਦੇ ਵੀ ਜਾਏਗਾ ਕੋਈ ਫਰਕ ਨਹੀਂ ਪੈਣਾ।
ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ।
ਪਰਚੀ ਨਹੀਂ ਫਿਰ ਉਧਰ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਤੇਰੇ ਬਾਅਦ
ਡਰਾਈਵਰ ਬੰਦਾ ਕੀ ਕਰੇ?
ਸਾਰਾ ਤੋੜਤਾ ਤੂੰ।
ਹਾਥੀ ਨੂੰ ਦੰਦੇ ਇੱਕ ਪਾਸੇ ਨੇ, ਦੁਨੀਆ ਨੂੰ ਤਾਂ ਦੋ ਪਾਸੇ ਦੰਦੇ। ਹੁਣ ਅਸੀਂ ਦੋ ਪਾਸੇ ਕੰਮ ਕਰ ਰਹੀ। ਜਦੋਂ ਬੰਦਾ ਮੁਸੀਬਤ 'ਚ ਹੁੰਦਾ ਲੋਕ ਭੱਜ ਜਾਂਦੇ ਨੇ, ਜਦੋਂ ਬੰਦਾ ਚੌਧਰ 'ਚ ਹੁੰਦਾ ਉਦੋਂ ਲੋਕ ਨਾਲ ਵੀ ਖੜਦੇ ਨੇ।
ਪਰਚੀਆਂ ਪੰਚਾਇਤ ਨੇ ਛਪਵਾ ਕੇ ਦਿੱਤੀਆਂ ਸੀਗੀਆਂ, ਡਾਇਰੀ ਜਿਹੜੀ ਸੀਗੀ ਪਰਚੀਆਂ ਜਿਹੜੀਆਂ ਕੱਟੀ ਜਾ।
ਫਿਰ ਫਿਰ ਕਮੇਟੀ ਕਮੇਟੀ ਬਣਾਈ ਸੀ ਕਿ ਕਮੇਟੀ ਨੇ ਕਰਿਆ, ਕਮੇਟੀ ਨੇ ਦਿਖਾਇਆ ਵੀ ਇਹ ਪਰਚੀਆਂ ਛਾਪ ਲਈਆਂ, ਉਹਦੇ ਮੁਤਾਬਕ ਉਹਨਾਂ
ਕਾਹਦੀ ਗੱਲ ਨਹੀਂ ਸਹੀ ਤਰ੍ਹਾਂ
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ?
ਭਾਜੀ ਯਾਰ, ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸ-
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨੀ ਲੈਂਦੇ।
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ,
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ, ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਫਿਰ ਪਰਚੀ ਤਾਂ ਦਿਓ ਸਾਨੂੰ।
ਅਸੀਂ ਕਿਹੜਾ ਗੁੰਡਾ ਟੈਕਸ ਕਰ ਰਹੇ ਹਾਂ?
ਮੈਂ।
ਅਸੀਂ ਜੋ ਕੀਤਾ ਤੁਹਾਡਾ ਸੋਚ ਸਮਝ ਕੇ ਕੀਤਾ, ਬਿਲਕੁਲ ਗਲਤ ਨਹੀਂ ਕੀਤਾ।
ਤੁਸੀਂ ਸਰਵਨ ਸਿੰਘ ਪੰਧੇਰ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਸੀਗੀ, ਉੱਥੇ ਵੀ ਜਾ ਕੇ ਤੁਸੀਂ ਜ਼ਿਕਰ ਕੀਤਾ ਕਿ ਭਾਈ ਪਿੰਡ ਦੇ ਵਿੱਚ ਹਾਦਸੇ ਹੁੰਦੇ ਨੇ। ਉਹ ਕੀ ਕੁਝ ਸੀਗਾ, ਸਾਰੀ ਮੁਲਾਕਾਤ ਕਦੋਂ ਹੋਈ ਸੀਗੀ? ਇਹ ਪਰਚਾ ਦਰਜ ਹੋਣ ਤੋਂ ਬਾਅਦ ਹੋਈ ਹੈ?
ਮੈਨੂੰ ਜਦੋਂ ਪਿੰਡ ਵਾਸੀ ਨੇ ਐਪਲੀਕੇਸ਼ਨ ਦਿੱਤੀ ਨਾ, ਮੈਂ ਸੋਚਿਆ ਵੀ ਉਹਨਾਂ ਨੇ ਰਸਤਾ ਬੰਦ ਕੀਤਾ, ਕਿਉਂ ਨਾ ਉਹਨਾਂ ਕੋਲ ਜਾਇਆ ਜਾਏ, ਕਿਉਂ ਨਾ ਉਹਨਾਂ ਨਾਲ ਗੱਲਬਾਤ ਕੀਤੀ ਜਾਏ ਕਿ ਉਹ ਰਸਤਾ ਥੋੜ੍ਹਾ ਖੁੱਲ੍ਹ ਜਾਏ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਹਰਿਆਣਾ ਸਰਕਾਰ ਨੂੰ ਕਿ ਉਹ ਰਸਤਾ ਖੋਲ੍ਹ ਦਿਓ। ਕੀ ਪਤਾ ਉਹਨਾਂ ਆਪਣੇ ਵਾਲਿਆਂ ਨੇ ਕੋਈ ਪੈਗ ਸ਼ੈਗ ਲਾਇਆ ਹੋਵੇ ਗੱਡੀ ਵਾਲਿਆਂ ਨੇ, ਹੋ ਸਕਦਾ ਕਿ ਕਮੇਟੀਆਂ ਵੀ ਪੀਤੀ ਹੋਈ, ਹੋ ਸਕਦਾ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਪਿੰਡ ਮਾੜੂ ਦੀਆਂ ਤਸਵੀਰਾਂ ਤਾਂ ਤੁਸੀਂ ਦੇਖੀਆਂ ਹੀ ਨੇ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਜੰਗਲ ਦੇ ਵਿੱਚ ਲੱਗੀ ਅੱਗ ਵਾਂਗੂ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਲੋਕਾਂ ਤੋਂ ਜਿਹੜੀ ਹੈ ਜਬਰੀ ਵਸੂਲੀ, ਜਿਹੜੀ ਇੱਕ ਪਰਚੀਆਂ ਨੇ ਉਹ ਕੱਟੀਆਂ ਜਾ ਰਹੀਆਂ ਨੇ। ਆਖਿਰਕਾਰ ਪੂਰਾ ਮਾਮਲਾ ਕੀ ਹੈ, ਇਸ ਮਾਮਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਜਿਨ੍ਹਾਂ ਦਾ ਪਰਚੇ ਦੇ ਵਿੱਚ ਨਾਮ ਆਇਆ, ਪਿੰਡ ਦੇ ਸਰਪੰਚ ਬਲਜਿੰਦਰ ਸਿੰਘ ਬੱਖੂ ਸਾਡੇ ਨਾਲ ਨੇ। ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਬੱਖੂ ਸਾਹਿਬ, ਕੀ ਲੋੜ ਪੈ ਗਈ ਹੈ ਪਰਚੀਆਂ ਕੱਟਣ ਦੀ?
ਦੇਖੋ ਜੀ, ਪਹਿਲਾਂ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਸ਼ੰਭੂ, ਤਾਂ ਉਹ ਰਸਤਾ ਬੰਦ ਹੋਣ ਕਰਕੇ ਨੇੜੇ ਨੇੜੇ ਸਾਰੀਆਂ ਸੜਕਾਂ ਤੋਂ ਲੰਘਦੇ ਰਹੇ ਲੋਕ। ਉਹ ਲੰਘਣ ਕਰਕੇ ਸਾਰੀਆਂ ਹੀ ਸੜਕਾਂ ਹਲਕੇ ਦੀਆਂ ਟੁੱਟ ਚੁੱਕੀਆਂ ਨੇ, ਬਹੁਤ ਬੁਰੀ ਤਰ੍ਹਾਂ ਪੁਲ ਵੀ ਟੁੱਟ ਚੁੱਕੇ ਨੇ। ਉਹਨੂੰ ਮੁੱਖ ਰੱਖਦੇ ਹੋਏ, ਉਸ ਚੀਜ਼ ਨੂੰ ਦੇਖਦੇ ਹੋਏ ਪਿੰਡ ਵਾਲਿਆਂ ਨੇ ਮੈਨੂੰ ਲਿਖਤੀ ਦਿੱਤਾ ਵੀ ਆਪਣੇ ਪਿੰਡ ਦਾ ਵੀ ਪੁਲ ਟੁੱਟ ਜਾ ਟੁੱਟ ਰਿਹਾ, ਇਹਦੀ ਖਲ ਖਸਤਾ ਹਾਲਤ ਹੋ ਰਹੀ ਹੈ, ਤਾਂ ਕਰਕੇ ਸਾਨੂੰ ਇਹ ਸਟੈਪ ਚੁੱਕਣਾ ਪਿਆ ਜੀ। ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਨਹੀਂ, ਇੱਕ ਮਤਾ ਪਾਉਣ ਦੀ ਤੁਸੀਂ ਗੱਲ ਆਖ ਰਹੇ ਹੋ ਕਿ ਮਤਾ ਪਾਇਆ ਸੀਗਾ, ਉਹ ਕਿੰਨੀ ਤਰੀਕ ਨੂੰ ਤੁਸੀਂ ਮਤਾ ਪਾਇਆ ਸੀਗਾ?
ਮਤੇ ਦੀਆਂ ਡੇਟਾਂ ਤਾਂ ਨਹੀਂ ਯਾਦ, ਜਿਵੇਂ ਜਿਵੇਂ ਸਿਸਟਮ ਜਿਵੇਂ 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 ਲੋਕਾਂ ਡਿਮਾਂਡ ਕੀਤੀ ਉਸ ਡੇਟਾਂ ਦੇ ਮੁਤਾਬਕ ਮਤੇ ਹੈਗੇ ਨੇ ਪਾਏ ਵੇ।
ਨਹੀਂ, ਕੀ ਪਰਚੀ ਕੱਟ ਸਕਦੇ ਹੋ ਤੁਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਪ੍ਰਸ਼ਾਸਨ ਨੇ ਪਰਚਾ ਵੀ ਦਰਜ ਕਰਤਾ ਤੁਹਾਡੇ ਤੇ, ਪੁਲਿਸ ਲੱਭ ਵੀ ਰਹੀ ਹੈ?
ਵੇਖੋ ਪੁਲਿਸ ਦੇਖੋ ਜੀ, ਪੁਲਿਸ ਨੂੰ ਲੱਭਣਾ ਤਾਂ ਨਹੀਂ ਚਾਹੀਦਾ, ਮੈਂ ਤਾਂ ਆਪ ਹੀ ਜਾਣ ਨੂੰ ਤਿਆਰ ਹਾਂ ਪੁਲਿਸ ਕੋਲ। ਪੁਲਿਸ ਮੈਨੂੰ ਬੁਲਾਏਗੀ, ਮੈਂ ਜਾਵਾਂਗਾ, ਮੈਂ ਆਪ ਦਾ ਪੱਖ ਰੱਖਾਂਗਾ, ਮੈਂ ਉੱਚ ਅਫਸਰਾਂ ਨੂੰ ਦੱਸਾਂਗਾ, ਲੀਗਲ ਐਡਵਾਈਜ਼ ਨਾਲ ਮੈਂ ਚੱਲਾਂਗਾ, ਮੈਨੂੰ ਆਪ ਦਾ ਪੱਖ ਰੱਖਣਾ ਬਣਦਾ। ਪੁਲਿਸ ਦੀ ਡਿਊਟੀ ਬਣਦੀ, ਪੁਲਿਸ ਕੋਲ ਗੱਲ ਆਈ ਪਰਚਾ ਦਰਜ ਬਣਦਾ ਜੀ। ਪਹਿਲਾਂ ਇਹ ਤਾਂ ਹਾਈ ਕੋਰਟ ਵੀ ਕਹਿੰਦਾ, ਸੁਪਰੀਮ ਕੋਰਟ ਵੀ ਕਹਿੰਦਾ, ਪਹਿਲਾਂ ਐਫ ਆਈ ਆਰ ਕਰੋ ਫਿਰ ਪੜਤਾਲ ਕਰੋ। ਅਗਰ ਪੜਤਾਲ 'ਚ ਮੈਂ ਕਸੂਰਵਾਰ ਹੋਇਆ ਤਾਂ ਜ਼ਰੂਰ ਮੈਂ ਜੇਲ੍ਹ ਵੀ ਜਾਵਾਂਗਾ, ਉਹ ਤਾਂ ਦੇਖੋ। ਜੇ ਮੈਂ ਨਹੀਂ ਕਸੂਰਵਾਰ ਤਾਂ ਮੇਰੇ ਖਿਲਾਫ ਆਪੇ ਐਫ ਆਈ ਆਰ ਕੈਂਸਲ ਹੋ ਜਾਊਗੀ।
ਨਹੀਂ, ਤੁਸੀਂ ਕਿਹਾ ਲੋਕ ਤੁਹਾਡੇ ਕੋਲ ਆਏ ਹਨਾ ਕਿ ਇਹ ਸਾਰੇ ਕੰਮ ਦੇ ਲਈ ਕਿ ਭਈ ਪਰਚੀਆਂ ਕੱਟਣੀਆਂ ਚਾਹੀਦੀਆਂ ਨੇ, ਲੋਕਾਂ ਨੇ ਕਿਹਾ ਸੀਗਾ ਵੀ ਪਰਚੀਆਂ ਕੱਟੋ?
ਬਿਲਕੁਲ ਨਹੀਂ, ਲੋਕਾਂ ਨੇ ਡਿਮਾਂਡ ਕੀਤੀ ਸੀ ਕਿ ਪੁਲ ਦੀ ਸੁਰੱਖਿਆ ਵਾਸਤੇ ਕੀ ਕਰਨਾ ਚਾਹੀਦਾ ਹੈ। ਅਸੀਂ ਉਹ ਸੋਚ ਵਿਚਾਰ ਕਰਕੇ ਕਿਹਾ ਵੀ ਵੀਹ ਪੰਜਾਹ ਰੁਪਏ ਪਰਚੀ ਲਾ ਲਓ ਗੱਡੀ ਤੇ, ਵੀ ਜਿਹੜੀ ਛੋਟੀ ਗੱਡੀ ਅਲਟੋ, ਜਿਹੜੀ ਅਲਟੋ ਹੈਗੀ ਹੈ, ਮਰੂਤੀ ਹੈਗੀ, ਫੋਰ ਵੀਲਰ, ਸਕੂਟਰ, ਮੋਟਰਸਾਈਕਲ ਕਿਸੇ ਤੇ ਨਹੀਂ ਲਾਉਣੀ। ਇੱਕ ਫੋਰਚੂਨਰ ਵਾਲਾ ਗੱਡੀ ਲੈ ਕੇ ਸੱਠ ਸੱਠ ਲੱਖ ਦੀ ਗੱਡੀ ਲੈ ਕੇ ਜਾਂਦਾ, ਜੇ ਪੰਜਾਹ ਰੁਪਏ ਦੇ ਵੀ ਜਾਏਗਾ ਕੋਈ ਫਰਕ ਨਹੀਂ ਪੈਣਾ ਉਹਦਾ। ਸਮੁੰਦਰ ਦੇ ਵਿੱਚੋਂ ਬਾਲਟੀ ਭਰਨਾ, ਸਮੁੰਦਰ ਖਾਲੀ ਨਹੀਂ ਹੁੰਦਾ ਹੈਗਾ। ਉਹ ਇਹੋ ਜਿਹੇ ਸੱਜਣ ਵੀ ਆਏ ਨੇ ਉਸ ਪਰਚੀ ਦੇ ਦਰਮਿਆਨ, ਜਿਨ੍ਹਾਂ ਨੂੰ ਪੰਜਾਹ ਮੰਗਿਆ ਉਹਨਾਂ ਨੇ ਦੋ ਸੌ ਰੁਪਈਆ ਵੀ ਦਿੱਤਾ ਵੀ ਤੁਸੀਂ ਜੇ ਭਲੇ ਦਾ ਕੰਮ ਕਰਦੇ ਹੋ। ਇਹੋ ਜਿਹੇ ਵੀ ਹੈਗੇ ਨੇ, ਕੁਛ ਇਹੋ ਜਿਹੇ ਵੀ ਨੇ ਜਿਵੇਂ ਤੁਸੀਂ ਵੀਡੀਓ ਵਾਇਰਲ ਕਹਿੰਦੇ, ਕੁਛ ਇਹੋ ਜਿਹੇ ਵੀ ਹੁੰਦੇ ਨੇ। ਇਹ ਦੁਨੀਆ ਹੈ, ਦੁਨੀਆ ਕਈ ਤਰ੍ਹਾਂ ਦੀ ਹੈ ਜੀ, ਦੁਨੀਆ ਦੇ ਬਹੁਤ ਰੰਗ ਨੇ। ਦਾਤੀ ਨੂੰ ਦੰਦੇ ਇੱਕ ਪਾਸੇ ਨੇ, ਦੁਨੀਆ ਨੂੰ ਤਾਂ ਦੋ ਪਾਸੇ ਦੰਦੇ ਨੇ। ਹੁਣ ਇਹ ਦੋ ਪਾਸੇ ਕੰਮ ਕਰ ਰਹੀ ਹੈ। ਜਦੋਂ ਬੰਦਾ ਮੁਸੀਬਤ 'ਚ ਹੁੰਦਾ ਲੋਕ ਭੱਜ ਜਾਂਦੇ ਨੇ, ਜਦੋਂ ਬੰਦਾ ਚੌਧਰ 'ਚ ਹੁੰਦਾ ਉਦੋਂ ਲੋਕ ਨਾਲ ਵੀ ਖੜਦੇ ਨੇ। ਇਹੋ ਜਿਹਾ ਸਿਸਟਮ ਚੱਲ ਰਿਹਾ।
ਇਹ ਕਿੰਨੇ ਸਮੇਂ ਤੋਂ ਪਰਚੀ ਕੱਟ ਰਹੇ ਸੀਗੇ ਉਰੇ?
ਇਹ ਤਾਂ ਸਿਰਫ ਦੋ ਤਿੰਨ ਘੰਟੇ ਤੋਂ ਹੀ ਹੋਇਆ ਕੰਮ, ਦੋ ਤਿੰਨ ਘੰਟੇ ਤੋਂ ਹੋਇਆ ਕੰਮ, ਬਹੁਤਾ ਦੇਰ ਤੇ ਕੱਟੀ ਨਹੀਂ। ਮੇਰੇ ਖਿਆਲ ਦਸ ਗਿਆਰਾਂ ਹਜ਼ਾਰ ਦੀ ਪਰਚੀ ਜੋ ਮੈਂ ਪੁੱਛਿਆ ਕਮੇਟੀ ਤੋਂ ਵੀ ਇੰਨੀ ਕੁ ਕਹਿੰਦੇ ਕੱਟੀ ਹੈ, ਮੈਂ ਤਾਂ ਉਹ ਤਾਂ ਹੈ ਵੀ ਨਹੀਂ ਉੱਥੇ ਮੌਕੇ ਤੇ, ਮੈਂ ਹੈ ਨਹੀਂ, ਉਹਨਾਂ ਦੇ ਦੱਸੇ ਮੁਤਾਬਕ ਮੈਂ ਦੱਸ ਰਿਹਾ।
ਨਹੀਂ, ਪਰਚੀਆਂ ਪੰਚਾਇਤ ਨੇ ਛਪਵਾ ਕੇ ਦਿੱਤੀਆਂ ਸੀਗੀਆਂ, ਡਾਇਰੀ ਜਿਹੜੀ ਸੀਗੀ ਪਰਚੀਆਂ ਜਿਹੜੀਆਂ ਕੱਟੀ ਜਾ।
ਸਿਰਫ ਕਮੇਟੀ ਕਮੇਟੀ ਬਣਾਈ ਸੀਗੀ, ਕਮੇਟੀ ਨੇ ਕਰਿਆ, ਕਮੇਟੀ ਨੇ ਦਿਖਾਇਆ ਵੀ ਇਹ ਪਰਚੀਆਂ ਛਾਪ ਲਈਆਂ, ਉਹਦੇ ਮੁਤਾਬਕ ਉਹਨਾਂ ਕਿਹਾ ਵੀ ਠੀਕ ਹੈ ਤੁਸੀਂ ਜੋ ਕਰਨਾ, ਉਹਨਾਂ ਨੂੰ ਅਧਿਕਾਰ ਦਿੱਤਾ ਸੀ ਵੀ ਤੁਸੀਂ ਕਰ ਸਕਦੇ।
ਤੁਸੀਂ ਮਤੇ ਦੀ ਗੱਲ ਕਰ ਰਹੇ ਹੋ, ਲੇਕਿਨ ਤੁਹਾਡੀ ਹੀ ਪੰਚਾਇਤ ਦੇ ਪੰਚ ਆਖ ਰਹੇ ਨੇ ਕਿ ਭਾਈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀਗਾ, ਜਿਹਦਾ ਵਿਰੋਧ ਵੀ ਕੀਤਾ ਸੀਗਾ ਕਿ ਭਾਈ ਇਹ ਕੰਮ ਨਾ ਕਰੋ, ਕਿ ਆਮ ਜਨਤਾ ਨੂੰ ਨਾ ਲੁੱਟੋ।
ਹਾਂ ਬਿਲਕੁਲ, ਮੈਂ ਤੁਹਾਡੀ ਗੱਲ ਮੰਨਦਾ ਜੀ, ਕਿਉਂਕਿ ਮੇਰੇ ਉਹ ਵਿਰੋਧੀ ਪੰਚ ਨੇ ਜਿਹੜੇ ਕਹਿ ਰਹੇ ਨੇ, ਉਹ ਮੇਰੇ ਵਿਰੋਧੀ ਪੰਚ ਨੇ, ਮੇਰੇ ਪੰਚ ਨਹੀਂ ਹੈਗੇ। ਜਿਹੜੇ ਮੇਰੇ ਪੰਚ ਨੂੰ ਮਿਲਣਗੇ ਤੇ ਉਹ ਆਟੋਮੈਟਿਕ ਕਹਿਣਗੇ ਵੀ ਹਾਂ ਠੀਕ ਹੈ ਅਸੀਂ ਕਿਹਾ, ਠੀਕ ਹੈ। ਉਹ ਵਿਰੋਧੀ ਨੂੰ ਮਿਲੇ ਉਹ ਜ਼ਰੂਰ ਕਹਿਣਗੇ ਤੁਹਾਨੂੰ, ਵਿਰੋਧੀ ਤਾਂ ਕਹਿੰਦੇ ਹੁੰਦੇ ਨੇ। ਠੀਕ ਹੈ, ਅਸੀਂ ਜੋ ਕੀਤਾ ਤੁਹਾਡਾ ਸੋਚ ਸਮਝ ਕੇ ਕੀਤਾ, ਠੀਕ ਹੈ, ਬਿਲਕੁਲ ਗਲਤ ਨਹੀਂ ਕੀਤਾ ਜੋ ਵੀ ਕੀਤਾ।
ਮਤਲਬ ਤੁਸੀਂ ਆਪਣੇ ਆਪ ਨੂੰ ਸਹੀ ਕਹਿ ਰਹੇ ਹੋ ਕਿ ਭਾਈ ਜਿਹੜੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਸੀਗੀਆਂ ਉਹ ਸਹੀ ਹੈ ਬਿਲਕੁਲ, ਹਨਾ?
ਹਾਂਜੀ ਹਾਂ, ਬਿਲਕੁਲ ਸਹੀ ਹੈ। ਜੋ ਪਰਚੀ ਕੱਟੀ ਜਾ ਰਹੀ ਹੈ ਹਿਸਾਬ ਨਾਲ ਪੁਲ ਦੀ ਰਿਪੇਅਰ ਵਾਸਤੇ, ਮੈਂ ਤੁਹਾਨੂੰ ਸਹੀ ਸਮਝਦਾ, ਕਿਉਂਕਿ ਪੁਲ ਸਾਡਾ ਪ੍ਰਾਈਵੇਟ ਹੈ। ਅਸੀਂ ਅਸੀਂ ਪਿੰਡਾਂ ਵਾਲਿਆਂ ਨੇ, ਮੇਨ ਪਿੰਡ ਮਾੜੂ, ਨੇੜੇ ਟੋਆਣਾ, ਸਰਾਲਾ, ਸਿਰਕੱਪੜਾ, ਇਹਨਾਂ ਸਾਰਿਆਂ ਨੇ ਉਗਰਾਹੀ ਦੇ ਕੇ ਇਕੱਠੀ ਕਰਕੇ, ਪੈਸੇ ਇਕੱਠੇ ਕਰਕੇ ਆਪ ਬਣਾਇਆ, ਨਿੱਜੀ ਤੌਰ ਤੇ ਬਣਾਇਆ ਹੋਇਆ ਪੁਲ ਹੈ, ਨਾ ਕਿ ਸਰਕਾਰ ਦਾ ਹੈ। ਹਾਂ, ਸਰਕਾਰ ਨੇ ਕਿਸੇ ਖਾਤੇ 'ਚ ਆਪਦੇ ਪਾ ਲਿਆ ਹੋਵੇ, ਮੈਂ ਕੁਛ ਕਹਿ ਨਹੀਂ ਸਕਦਾ, ਕਿਉਂ ਇੰਨਾ ਸਾਨੂੰ ਗਿਆਨ ਨਹੀਂ ਹੈਗਾ, ਕਿਉਂ ਇੰਨਾ ਸਾਨੂੰ ਨਹੀਂ ਪਤਾ ਹੁੰਦਾ ਤੇ ਪ੍ਰਸ਼ਾਸਨ ਨੂੰ ਪਤਾ ਹੈ ਗੱਲਾਂ ਦਾ, ਉਹ ਤੁਸੀਂ ਪੁੱਛ ਸਕਦੇ ਹੋ।
ਤਾਂ ਤੁਸੀਂ ਇੱਕ ਸਰਵਨ ਸਿੰਘ ਪੰਧੇਰ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਸੀਗੀ, ਉੱਥੇ ਵੀ ਜਾ ਕੇ ਤੁਸੀਂ ਜ਼ਿਕਰ ਕੀਤਾ ਕਿ ਭਾਈ ਪਿੰਡ ਦੇ ਵਿੱਚ ਹਾਦਸੇ ਹੁੰਦੇ ਨੇ, ਉਹ ਕੀ ਕੁਝ ਸੀਗਾ? ਸਾਰੀ ਮੁਲਾਕਾਤ ਕਦੋਂ ਹੋਈ ਸੀਗੀ? ਇਹ ਪਰਚਾ ਦਰਜ ਹੋਣ ਤੋਂ ਬਾਅਦ ਹੋਈ ਹੈ?
ਨਹੀਂ, ਇਹ ਮੁਲਾਕਾਤ ਜੀ ਮੈਨੂੰ ਜਦੋਂ ਪਿੰਡ ਵਾਸੀ ਨੇ ਐਪਲੀਕੇਸ਼ਨ ਦਿੱਤੀ ਨਾ, ਮੈਂ ਸੋਚਿਆ ਵੀ ਉਹਨਾਂ ਨੇ ਰਸਤਾ ਬੰਦ ਕੀਤਾ, ਕਿਉਂ ਨਾ ਉਹਨਾਂ ਕੋਲ ਜਾਇਆ ਜਾਏ, ਕਿਉਂ ਨਾ ਉਹਨਾਂ ਨਾਲ ਗੱਲਬਾਤ ਕੀਤੀ ਜਾਏ ਕਿ ਉਹ ਰਸਤਾ ਥੋੜ੍ਹਾ ਖੁੱਲ੍ਹ ਜਾਏ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਹਰਿਆਣਾ ਸਰਕਾਰ ਨੂੰ ਕਿ ਉਹ ਰਸਤਾ ਖੋਲ੍ਹ ਦਿਓ, ਲੋਕ ਤੰਗ ਪਰੇਸ਼ਾਨ ਹੋ ਰਹੇ ਨੇ, ਲੋਕ ਵੀ ਤਾਂ ਆਪਣੇ ਹੀ ਨੇ, ਦੇਸ਼ ਵੀ ਆਪਣਾ, ਇਸ ਕਰਕੇ ਪਰੇਸ਼ਾਨੀ ਤਾਂ ਹੁੰਦੀ ਹੈ। ਮੈਂ ਇਹਨਾਂ ਨਾਲ ਗੱਲ ਇਸੇ ਵਿਸ਼ੇ 'ਤੇ ਗੱਲ ਕਰਨੀ ਚਾਹੀ ਵੀ ਭਾਈ ਤੁਸੀਂ ਐਂ ਕਰੋ, ਇਹ ਰਸਤਾ ਖੁਲਵਾ ਲਓ, ਤੁਸੀਂ ਅੰਮ੍ਰਿਤਸਰ ਤੋਂ ਆਏ ਹੋ, ਦੂਰ ਤੋਂ ਆਏ ਹੋ, ਸਾਡੇ ਇੱਥੇ ਬੈਠੇ ਹੋ, ਸਾਡੇ ਇਲਾਕੇ ਦੀਆਂ ਸਾਰੀਆਂ ਸੜਕਾਂ ਟੁੱਟ ਗਈਆਂ ਨੇ, ਨੌਜਵਾਨ ਮਰ ਗਏ ਨੇ, ਮੈਨੂੰ ਸ਼੍ਰੀਮਾਨ ਜੀ ਹੱਲ ਦੱਸੋ। ਤਾਂ ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਆਹ ਪੁਲ ਚੱਲਦਾ ਕਰਾ ਲੈਂਦੇ ਹਾਂ, ਦੋ ਇੱਕ ਦਿਨ 'ਚ ਚੱਲਦਾ ਹੋ ਜਾਏਗਾ, ਬਾਕੀ ਤੁਸੀਂ ਜੋ ਕਰਨਾ ਤੁਸੀਂ ਕਰ ਲਓ ਭਾਈ ਆਪਣੇ ਪਿੰਡ ਪੱਧਰ 'ਤੇ। ਆਹ ਗੱਲ ਹੋ ਜੀ।
ਪਰਚੀਆਂ ਕੱਟਣ ਵੇਲੇ ਕਿੰਨੇ ਕੁ ਜਣੇ ਉੱਥੇ ਮੌਜੂਦ ਰਹਿੰਦੇ ਸੀਗੇ? ਜਿਸ ਤਰ੍ਹਾਂ ਉਸ ਦਿਨ ਵੀ ਬਹਿਸ ਹੋਈ ਹੈ ਨਾ, ਉਹ ਗੱਡੀ ਵਾਲਾ ਡਰਾਈਵਰ ਜਿਹੜਾ ਕਹਿੰਦਾ ਹੈ ਕਿ ਭਾਈ ਮੈਂ ਟੈਕਸੀ ਡਰਾਈਵਰ ਹਾਂ, ਅਸੀਂ ਸਵਾਰੀ ਲੈ ਕੇ ਜਾ ਰਹੇ ਹਾਂ, ਕਿ ਭਾਈ ਦੋ ਸੌ ਰੁਪਇਆ ਪਰਚੀ ਕਿਸ ਚੀਜ਼ ਦੀ ਦਈਏ, ਅਸੀਂ ਪਟਿਆਲਾ ਦੇ ਰਹਿਣ ਵਾਲੇ ਹਾਂ।
ਦੇਖੋ, ਉਹ ਕਮੇਟੀ ਵਾਲੇ ਜਿਹੜੇ ਬੰਦੇ ਉੱਥੇ ਮੌਕੇ 'ਤੇ ਸੀ, ਉਹ ਦੱਸਣਗੇ ਵੀ ਕਿਉਂ ਬਹਿਸ ਹੋਈ ਜਾਂ ਕੀ ਗੱਲ ਹੈ। ਵੈਸੇ ਬਹਿਸ ਤਾਂ ਹੁੰਦੀ ਨਹੀਂ ਹੁੰਦੀ, ਜਿਹੋ ਜਿਹਾ ਬੰਦਾ ਹੁੰਦਾ ਉਹੋ ਜਿਹੀ ਅੱਗੋਂ ਦੂਜਾ ਵੀ ਆਵਾਜ਼ ਕੱਢਦਾ। ਸ਼ਾਮ ਦਾ ਟਾਈਮ ਸੀ, ਕੀ ਪਤਾ ਉਹਨਾਂ ਆਪਣੇ ਵਾਲਿਆਂ ਨੇ ਕੋਈ ਪੈਗ ਸ਼ੈਗ ਲਾਇਆ ਹੋਵੇ ਗੱਡੀ ਵਾਲਿਆਂ ਨੇ, ਹੋ ਸਕਦਾ ਕਿ ਕਮੇਟੀ ਵਾਲਿਆਂ ਵੀ ਪੀਤੀ ਹੋਈ, ਕੋਈ ਹੋ ਸਕਦਾ ਜੀ, ਕੁਛ ਵੀ ਹੋ ਸਕਦਾ ਉਸ ਸਮੇਂ। ਉਹਦੇ ਬਾਰੇ ਮੈਂ ਨਹੀਂ ਕਹਿਣਾ ਚਾਹੁੰਦਾ ਕੁਛ ਵੀ, ਉਹ ਉਹਨਾਂ ਨੂੰ ਪੁੱਛੋ।
ਤੇ ਗੱਡੀਆਂ ਦੇ ਹਿਸਾਬ ਨਾਲ ਕੀਮਤ ਰੱਖੀ ਸੀਗੀ ਭਾਈ ਪੰਜਾਹ ਰੁਪਏ, ਸੌ ਰੁਪਏ?
ਬਿਲਕੁਲ ਜੀ ਬਿਲਕੁਲ, ਗੱਡੀਆਂ ਦੇ ਹਿਸਾਬ ਨਾਲ ਰੱਖੀ ਸੀ। ਅਲਟੋ, ਫਿਰ ਮੈਂ ਦੁਬਾਰਾ ਕਰਾਂ, ਅਲਟੋ, ਮਰੂਤੀ, ਫੋਰ ਵੀਲਰ ਜਾਂ ਬਾਬਿਆਂ ਦੇ ਗੱਡੀਆਂ, ਐਂਬੂਲੈਂਸ, ਮਿਲਟਰੀ ਗੱਡੀ, ਪੁਲਿਸ ਗੱਡੀ, ਸਭ ਫ੍ਰੀ। ਹਰਿਆਣਾ ਰੋਡਵੇਜ ਨੂੰ ਕਿਹਾ, ਹਰਿਆਣਾ ਰੋਜ ਰੋਡਵੇਜ ਨੂੰ ਕਿਹਾ ਵੀ ਪਰਚੀ ਕਟਾ, ਮਤਲਬ ਦੋ ਦਿਨ ਲਈ, ਉਦਣ ਜਿੱਦਣ ਲੱਗੇ ਆ ਵੀ ਦੋ ਦਿਨ ਤੁਹਾਨੂੰ ਖੁੱਲ੍ਹਾ, ਉਸ ਤੋਂ ਬਾਅਦ 'ਚ ਬਈ ਪਰਚੀ ਕਟਾਉਣੀ ਪੈਗੀ। ਉਹਨਾਂ ਨੇ ਕਿਹਾ ਇੱਦਾਂ ਵੀ ਦੋ ਸੌ ਰੁਪਏ ਪਰਚੀ ਤਾਂ ਯਾਰ ਅਸੀਂ ਕਿਹੜੇ ਖਾਤੇ 'ਚ ਪਾਵਾਂਗੇ? ਅਸੀਂ ਕਿਹਾ ਵੀ ਜਿਹੜੇ ਮਰਜ਼ੀ 'ਚ ਪਾਓ, ਅਸੀਂ ਤਾਂ ਨਹੀਂ ਬੰਦ ਕੀਤਾ ਹੈਗਾ, ਅਸੀਂ ਤਾਂ ਨਹੀਂ ਕੰਧ ਕੀਤੀ। ਜੇ ਤਾਂ ਪੰਜਾਬ ਵਾਲਿਆਂ ਨੇ ਕੀਤੀ, ਪੰਜਾਬ ਕਸੂਰਵਾਰ ਆ। ਅਗਰ ਹਰਿਆਣੇ ਵਾਲਿਆਂ ਨੇ ਕੀਤੀ, ਤੁਸੀਂ ਉਹਨੂੰ ਕੰਧ ਨੂੰ ਖਿਲਾਓ। ਤੇ ਕਹਿੰਦਾ ਕਿਹੜੇ ਖਾਤੇ 'ਚ ਪਾਓ? ਮੈਂ ਕਿਹਾ ਤੁਸੀਂ ਆਪ ਦੀ ਸਰਕਾਰ ਨਾਲ ਗੱਲ ਕਰੋ ਵੀ ਸਾਡੀਆਂ ਬੱਸਾਂ ਨਹੀਂ ਜਾਣ ਦਿੰਦੇ। ਤੁਸੀਂ ਆਪਣੇ ਤੌਰ 'ਤੇ ਵੀ ਤੇ ਐਜੀਟੇਸ਼ਨ ਕਰਦੇ ਹੋ, ਜਦੋਂ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਉਹਨਾਂ ਦੇ ਪਿੰਡੇ 'ਤੇ ਕੋਈ ਉਹਨਾਂ ਨੂੰ ਭੀੜ ਪੈਂਦੀ ਹੈ ਤਾਂ ਉਹ ਇਕੱਠੇ ਹੁੰਦੇ ਨੇ। ਹੁਣ ਵੀ ਇਕੱਠੇ ਹੋ ਜਾਓ, ਬੱਸਾਂ ਬੰਦ ਕਰ ਦਿਓ ਤੇ ਆਟੋਮੈਟਿਕ ਤੁਹਾਡੀ ਸੁਣਵਾਈ ਹੋ ਜਾਏਗੀ। ਕੰਧ ਖਿਲਾ ਲਓ ਯਾਰ, ਤੁਸੀਂ ਤਾਂ ਧੱਕਾ ਸਾਡੇ ਨਾਲ ਕਰ ਰਹੇ ਹੋ, ਪੰਜਾਬ ਨਾਲ ਕਰ ਰਹੇ ਹੋ, ਠੀਕ ਹੈ ਨਾ? ਤੁਹਾਡੀ ਗਲਤੀ ਨਾ ਕਿ ਸਾਡੀ ਗਲਤੀ। ਇਹਦੀ ਫਿਰ ਮਾੜੀ ਮੋਟੀ ਤਾਂ ਤੁਹਾਨੂੰ ਪਤਾ ਹੀ ਹੈ, ਕੁਛ ਨਾ ਕੁਛ ਤਾਂ ਦੇਣਾ ਹੀ ਪਏਗਾ ਯਾਰ, ਪੁਲ ਲੰਘਣ ਦਾ ਪੁਲ ਟੁੱਟ ਗਿਆ।
ਉਹ ਕਹਿੰਦੇ ਠੀਕ ਹੈ ਜੀ।
ਹੁਣ ਤੱਕ ਹੁਣ ਤੱਕ ਤੁਸੀਂ ਕਿੰਨੀਆਂ ਪਰਚੀਆਂ ਕੱਟੀਆਂ ਸੀ, ਕਿੰਨੇ ਪੈਸੇ ਇਕੱਠੇ ਹੋਏ ਸੀ, ਕਿੱਥੇ ਲਗਾਣੇ ਸੀਗੇ ਸਾਰੇ?
ਅਸੀਂ ਪੁਲ ਦੀ ਰਿਪੇਅਰ ਵਾਸਤੇ ਜਾਂ ਕੋਈ ਗਰੀਬ ਬੰਦਾ ਜਿਵੇਂ ਐਕਸੀਡੈਂਟ ਹੋ ਜਾਂਦਾ ਜੀ, ਠੀਕ ਹੈ, ਉਹਨੂੰ ਦੇ ਦਿੰਦੇ ਬਸ। ਅਸੀਂ ਕੀ ਕਰਾਂ, ਨਾ ਤਾਂ ਸਾਨੂੰ ਲੋੜ, ਪਰਮਾਤਮਾ ਨਾ ਸਾਨੂੰ ਇਹੋ ਜਿਹਾ ਪੈਸਾ ਇਕੱਠਾ ਕਰਾਏ, ਨਾ ਹੀ ਵਾਹਿਗੁਰੂ ਕਦੀ ਜ਼ਿੰਦਗੀ 'ਚ ਸੋਚਿਆ, ਨਾ ਹੀ ਵਾਹਿਗੁਰੂ ਕਦੀ ਇਹੋ ਜਿਹਾ ਪੈਸਾ ਇਕੱਠਾ ਕਰਾਏ ਸਾਡੇ ਕੋਲ।
ਪੁਲਿਸ ਨਾਲ ਗੱਲ ਕੀਤੀ ਸੀ ਤੁਸੀਂ ਪਹਿਲਾਂ ਪਰਚੀਆਂ ਕੱਟਣ ਤੋਂ ਪਹਿਲਾਂ ਕਿ ਬਈ ਦੱਸ ਦਿੱਤਾ ਜਾਵੇ?
ਪਹਿਲਾਂ ਪੁਲਿਸ ਨੂੰ ਅਸੀਂ ਪੂਰੀ ਰਾਤ ਜਿੱਦਣ ਐਕਸੀਡੈਂਟ ਹੋਇਆ ਪੂਰੀ ਰਾਤ ਪੁਲਿਸ ਨੂੰ ਕਹਿੰਦੇ ਰਹੇ ਹਾਂ ਵੀ ਗੱਡੀ ਚੱਕ ਲਓ, ਕੋਈ ਆ ਕੇ ਰਾਜੀ ਨਹੀਂ ਇੱਥੇ। ਕਹਿੰਦਾ ਕੀ ਕਰਾਂਗੇ, ਕੋਈ ਆਏ ਨਹੀਂ ਸਾਡੇ ਕੋਲ ਐਕਸੀਡੈਂਟ ਵਾਲੇ ਚੱਕਣਾ ਖੜੇ ਨੇ। ਪੂਰੀ ਰਾਤ ਫੋਨ ਕਰਦੇ ਰਹੇ ਕੰਟਰੋਲ ਰੂਮ ਤੇ ਵੀ, ਥਾਣੇ 'ਚ ਵੀ, ਕਹਿੰਦੇ ਫੋਰਸ ਹੀ ਨਹੀਂ ਜੀ, ਦੱਸੋ ਕੀ ਕਰੀਏ ਅਸੀਂ ਗੱਲਾਂ। ਇਹੀ ਇਹੀ ਸਮੱਸਿਆ ਦੱਸਦੇ ਆ ਵੀ ਰੋਡ ਚਾਰਜ ਸਮੱਸਿਆ ਸਾਡੀ ਸੁਣੀ ਨਹੀਂ ਕਿਸੇ ਨੇ।
ਗੱਡੀ ਦੋ ਦਿਨ ਖੜੀ ਰਹੀ, ਗੱਡੀ ਬਾਰੇ ਨਹੀਂ ਪੁਲਿਸ ਵਾਲੇ ਆਏ, ਹੋਰ ਤਾਂ ਕੀ ਆਉਣਗੇ ਕਿਸੇ ਬਾਰੇ ਉਹ।
ਜਦੋਂ ਤੁਸੀਂ ਕਹਿ ਰਹੇ ਹੋ ਕਿ ਕਮੇਟੀ ਮੈਂਬਰ ਉੱਥੇ ਸੀਗੇ ਨਾ ਜਦੋਂ ਬਹਿਸ ਹੋਈ ਉਹ ਉਹ ਹਨਾ, ਤੇ ਉਹਨਾਂ ਨੇ ਦੱਸਿਆ ਸੀ ਤੁਹਾਨੂੰ ਆ ਕੇ ਕਿ ਬਈ ਸਰਪੰਚ ਸਾਹਿਬ ਏਦਾਂ ਹੋ ਗਿਆ ਉੱਥੇ?
ਕਮੇਟੀ ਮੈਂਬਰ ਹੋਏ ਜਾਂ ਉੱਥੋਂ ਕਮੇਟੀ ਦੇ ਰੱਖੇ ਮੁਲਾਜ਼ਮ। ਨਹੀਂ, ਮੈਂ ਗਿਆ, ਮੈਂ ਮੌਕੇ ਤੇ ਗਿਆ, ਮੈਂ ਮੌਕੇ ਤੇ ਗਿਆ, ਪੁਲਿਸ ਕੋਲ ਗਿਆ। ਮੈਂ ਦੱਸੋ ਜੀ, ਕਹਿੰਦੇ ਜੀ ਤੁਸੀਂ ਪਰਚੀ ਗਲਤ ਲਾਈ ਹੈ, ਬੰਦ ਕਰ ਦਿਓ। ਮੈਂ ਕਿਹਾ ਜੀ ਬੰਦ ਕਰ ਦਿੰਦੇ ਹਾਂ। ਮੈਂ ਕਿਹਾ ਅਸੀਂ ਗਲਤ ਨਹੀਂ ਲਾਈ ਹੈਗੀ, ਤੁਸੀਂ ਕਹਿ ਰਹੇ ਹੋ ਅਸੀਂ ਬੰਦ ਕਰ ਦਿੰਦੇ ਹਾਂ। ਅਸੀਂ ਉਦੋਂ ਬਾਅਦ ਪਰਚੀ, ਉਹ ਜਿਹੜੀ ਪਰਚੀ ਵਾਲੀ ਸਲਿੱਪ ਸੀਗੀ, ਉਹ ਵੀ ਕੋਈ ਥਾਣੇਦਾਰ ਸੀਗਾ, ਉਹਨੇ ਆਪਦੇ ਕੋਲ ਰੱਖ ਲਈ। ਮੈਂ ਕਿਹਾ ਰੱਖ ਲਓ ਜੀ, ਇਹਦੇ 'ਚ ਕਿਹੜਾ ਲੀਗਲ ਹੈ, ਕੱਟੀ ਵੀ ਬਣਾਈ ਵੀ ਪਰਚੀ, ਉਹ ਲਾ ਰਹੇ ਨੇ ਲੋਕ, ਕਮੇਟੀ ਕਰ ਰਹੀ ਹੈ। ਮੈਨੂੰ ਤਾਂ ਇਹਦੇ ਬਾਰੇ ਜੋ ਮੈਨੂੰ ਕਿਹਾ ਸੀ ਮੈਂ ਉਹਦੇ ਮੁਤਾਬਕ ਲਿਖਤਾ। ਠੀਕ ਹੈ।
ਤੇ ਪੁਲਿਸ ਨੇ ਉਹ ਮੰਗਿਆ ਨਹੀਂ ਹੈਗਾ ਕਿ ਬਈ ਮਤਾ ਕਿੱਥੇ ਜਿਹੜਾ ਪੰਚਾਇਤ ਦੇ ਵਿੱਚ ਤੁਸੀਂ ਪਾਇਆ, ਜਾਂ ਪਰਚੀਆਂ ਕਿੰਨੀਆਂ ਕੱਟੀਆਂ ਨੇ, ਪੈਸੇ ਕਿੰਨੇ ਇਕੱਠੇ ਹੋਏ ਸਾਨੂੰ ਦਿਓ?
ਪੁਲਿਸ ਨੇ ਸਾਨੂੰ ਕੁਛ ਨਹੀਂ ਕੀਤਾ। ਪੁਲਿਸ ਤੇ ਪਤਾ ਨਹੀਂ ਕਿਹੋ ਜਿਹਾ ਪ੍ਰਭਾਵ ਸੀ ਉੱਤੋਂ ਥੱਲਿਓਂ, ਉਸ ਹਿਸਾਬ ਨਾਲ ਚੱਲ ਗਈ, ਕਿਉਂਕਿ ਅਸੀਂ ਪਾਰਟੀ ਸਾਡੀ ਹੋਰ ਹੈ, ਮੌਜੂਦਾ ਸਰਕਾਰ ਹੋਰ ਹੈ, ਸਰਕਾਰਾਂ ਦੇ ਪ੍ਰੈਸ਼ਰ ਵੀ ਹੁੰਦੇ ਨੇ, ਉਸ ਹਿਸਾਬ ਨਾਲ ਪੁਲਿਸ ਨੇ ਕਾਰਵਾਈ ਕਰਤੀ ਸਾਡੇ ਖਿਲਾਫ, ਕਿਉਂਕਿ ਅਸੀਂ ਤਾਂ ਨਿਹੱਥੇ ਆ ਹੁਣ, ਖਾਲੀ ਹੱਥਾਂ, ਖਾਲੀ ਹੱਥ ਤੇ ਜਦੋਂ ਮਰਜ਼ੀ ਕੋਈ ਵਾਰ ਕਰ ਸਕਦਾ।
ਜਿਹੜੇ ਪੈਸੇ ਇਕੱਠੇ ਹੋਏ ਸੀਗੇ ਵੀ ਪੰਚਾਇਤ ਕੋਲ ਹੈ ਜਾਂ ਪੁਲਿਸ ਲੈ ਗਈ?
ਨਾ, ਪੈਸੇ ਨਹੀਂ ਪੁਲਿਸ ਨੇ ਲੈ ਗਈ, ਪੈਸੇ ਤਾਂ ਇੱਥੇ ਹੀ ਪਏ ਨੇ ਉਹਨਾਂ ਕੋਲ। ਹਾਂ, ਪੈਸੇ ਨਹੀਂ ਲੈ ਕੇ ਗਈ ਪੁਲਿਸ। ਉਹ ਆਪਾਂ ਇਲਜ਼ਾਮ ਲਾਈਏ ਕਿਸੇ ਤੇ, ਕਿਉਂ ਲਾਈਏ?
ਫੋਨ ਆਇਆ ਥਾਣੇ ਤੋਂ ਫਿਰ ਜਿਹੜਾ ਮਾਮਲਾ ਦਰਜ ਹੋਇਆ ਉਸ ਤੋਂ ਬਾਅਦ?
ਬਿਲਕੁਲ ਆਇਆ ਜੀ। ਕਹਿੰਦਾ ਕਿੱਥੇ ਅਰੈਸਟ ਕਰਨਾ? ਮੈਂ ਕਿਹਾ ਕਾਹਦੇ ਵਾਸਤੇ ਜੀ? ਕਹਿੰਦੇ ਪਰਚਾ ਦਰਜ ਹੋ ਗਿਆ। ਮੈਂ ਕਿਹਾ ਕਾਹਦਾ ਯਾਰ, ਮੈਂ ਕੋਈ ਗਲਤੀ ਤਾਂ ਕੀਤੀ ਨਹੀਂ। ਕਹਿੰਦੇ ਦਰਜ ਹੋ ਗਿਆ। ਮੈਂ ਕਿਹਾ ਜੀ ਕੋਈ ਨਹੀਂ, ਮੈਂ ਇਹਦੇ ਬਾਰੇ ਕਾਨੂੰਨੀ ਰਾਏ ਲਵਾਂਗਾ, ਜੋ ਬਣਦੀ ਹੋਈ, ਜੇ ਮੇਰੇ ਖਿਲਾਫ ਪਰਚਾ ਸਹੀ ਬਣਦਾ ਤਾਂ ਕੋਈ ਗੱਲ ਨਹੀਂ, ਮੈਂ ਖੁਦ ਪੇਸ਼ ਹੋ ਜਾਵਾਂਗਾ, ਮੈਨੂੰ ਭੱਜਣ ਦੀ ਲੋੜ ਨਹੀਂ। ਜੇਲ੍ਹ ਭੇਜੋਗੇ ਜੇਲ੍ਹ ਜਾਣ ਨੂੰ ਤਿਆਰ ਹਾਂ, ਮੈਂ ਕੋਈ ਡਰਦਾ ਨਹੀਂ ਹੈਗਾ ਇਸ ਗੱਲ ਤੋਂ। ਅਗਰ ਮੈਂ ਗੁਨਾਹ ਕੀਤਾ ਤਾਂ ਮੈਂ ਉਹ ਗੁਨਾਹ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ, ਬਿਲਕੁਲ ਤਿਆਰ।
ਪਰਚੇ 'ਚ ਜਿਵੇਂ ਛੇ ਲੋਕਾਂ ਦਾ ਨਾਮ ਆਇਆ, ਤਿੰਨ ਬਾਈ ਨੇਮ, ਤਿੰਨ ਨਾਮ ਮਾਲੂਮ ਹਨਾ, ਤੁਹਾਡਾ ਨਾਮ ਪਹਿਲੇ ਨੰਬਰ ਤੇ ਕਿ ਬਲਜਿੰਦਰ ਸਿੰਘ ਬੱਖੂ ਹਨਾ, ਉਸ ਤੋਂ ਬਾਅਦ ਹਰਮਨਪ੍ਰੀਤ, ਹਰਵਿੰਦਰ। ਹਰਮਨਪ੍ਰੀਤ ਤੇ ਹਰਵਿੰਦਰ ਕੌਣ ਨੇ?
ਮੈਨੂੰ ਇਹਦੇ ਬਾਰੇ ਪਤਾ ਨਹੀਂ, ਇਹ ਤਾਂ ਉਹਨਾਂ ਲੋਕਾਂ ਨੂੰ ਪਤਾ ਹੋਏਗਾ ਜਿਨ੍ਹਾਂ ਨੇ ਅੱਗੇ ਡਿਊਟੀਆਂ ਲਾਈਆਂ ਨੇ ਵੀ ਤੁਸੀਂ ਕੱਟ ਲਓ। ਅੱਜ ਕੱਲ੍ਹ ਤਾਂ ਇੱਕ ਉਹ ਸਿਸਟਮ ਜਿਹਾ ਚੱਲਿਆ ਵਾਈ ਆਈ ਆ ਕਿਹੜਾ ਹੈਗਾ ਇੱਕ ਇੰਟੈਲੀਜੈਂਸੀ ਡੁਪਲੀਕੇਟ, ਪਤਾ ਨਹੀਂ ਕਿਹੜੀ ਇੰਟੈਲੀਜੈਂਸੀ ਹੋ ਸਕਦਾ, ਉਹਦੇ ਮੁਤਾਬਕ ਇਹਨਾਂ ਨੇ ਸਿਸਟਮ ਬਣਾ ਲਿਆ ਹੋਏ। ਸਰਕਾਰਾਂ ਨੇ ਬਹੁਤ ਵੱਡੇ ਹੱਥ ਨੇ ਇਹਨਾਂ ਦੇ।
ਮਤਲਬ ਤੁਹਾਨੂੰ ਪਤਾ ਤੱਕ ਨਹੀਂ ਹੈਗਾ ਕਿ ਭਾਈ ਉਹ ਬੰਦੇ ਕੌਣ ਨੇ ਉੱਥੇ ਜਿਹੜੇ ਪਰਚੀਆਂ ਕੱਟ ਰਹੇ ਸੀਗੇ?
ਮੈਨੂੰ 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 ਕੋਈ ਪਤਾ ਨਹੀਂ।
ਮੈਂ ਕਿਹਾ ਵੈ ਕੱਟਦੇ ਤਾਂ ਆਪਣੇ ਹੀ ਬੰਦੇ ਹੋਣਗੇ, ਮੈਨੂੰ ਇਹ ਨਹੀਂ ਹੈਗਾ ਵੀ ਮੈਨੂੰ, ਪਰ ਮੈਨੂੰ ਇਹ ਨਹੀਂ ਪਤਾ ਵੀ ਪ- ਤੁਸੀਂ ਪੱਤਰਕਾਰ, ਤੁਹਾਡਾ ਨਾਂ ਕੀ ਹੈ?
ਕਵਲ।
ਮੈਂ ਕਵਲ ਜੀ, ਮੈਂ ਤੁਹਾਨੂੰ ਕਵਲ ਜੀ ਮੈਂ ਨਹੀਂ ਭੇਜਿਆ ਵੀ ਪਰ- ਪਰਚੀ ਕੱਟ ਕੇ ਆ, ਮੈਨੂੰ ਇਹਦੇ ਬਾਰੇ ਨਹੀਂ ਪਤਾ ਵੀ ਇਹ ਕਵਲ ਜੀ ਨੇ ਜਾਂ ਰਮੇਸ਼ ਜੀ ਨੇ ਜਾਂ ਸੁਰਿੰਦਰ ਜੀ ਨੇ, ਮੈਨੂੰ ਨਹੀਂ ਪਤਾ।
ਮਤਲਬ ਜਿਵੇਂ ਇੱਕ ਦਿਨ ਦੇ ਵਿੱਚ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਕੁ ਘੰਟੇ ਹੋਏ ਸੀ ਪਰਚੀਆਂ ਕੱਟਦੇ ਨੂੰ, ਤਾਂ ਉਹ ਜਦੋਂ ਪਰਚੀਆਂ ਕੱਟੀਆਂ ਜਾਂਦੀਆਂ ਸੀਗੀਆਂ, ਸਾਰੀ ਰਾਤ ਕੱਟੀਆਂ ਜਾਂਦੀਆਂ ਸੀਗੀਆਂ ਜਾਂ ਮਤਲਬ ਪੂਰਾ ਦਿਨ?
ਨਾ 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 ਨਾ, ਉਹ ਤਾਂ ਪਹਿਲੇ ਦਿਨ ਉਹ ਲੱਗੇ ਹੀ ਸੀਗੇ, ਉਹ ਲੱਗੇ ਹੀ ਸੀਗੇ।
ਉਹ ਕਹਿੰਦੇ ਜਿਸ
ਇੱਕ ਦਿਨ ਰਾਤ ਨੂੰ ਵੈਸੇ ਜਦੋਂ ਰਾਤ ਨੂੰ ਐਕਸੀਡੈਂਟ ਹੋ ਗਿਆ ਨਾ ਰੋਡ 'ਚ ਜੀ, ਰੋਡ ਜਾਮ ਹੋ ਰਿਹਾ ਸੀ, ਜਾਮ ਖੁਲਾਉਣ ਦੇ ਮੁਤਾ- ਮੁਤਾਬਕ ਹੀ ਉਹਨਾਂ ਨੇ ਕਹਿਤਾ ਵੀ ਪਰਚੀਆਂ ਸਾਡੇ ਕੋਲ ਹੈਗੀਆਂ ਨੇ, ਵੀ ਤੁਸੀਂ ਯਾਰ ਗਾਹ ਨਾ ਪਾਓ, ਟ੍ਰੈਫਿਕ ਜਾਮ ਹੈ, ਆਰਾਮ ਨਾਲ ਲੰਘ ਜਾਓ, ਵੀ ਨਹੀਂ ਤਾਂ ਪਰਚੀ ਕਟਾਓ। ਇਹ ਗੱਲ ਹੋਈ ਹੈ ਤੇ ਅਗਲੇ ਦਿਨ ਸਵੇਰ ਤੋਂ ਪਰਚੀਆਂ ਸ਼ੁਰੂ ਹੀ ਕਰਤੀਆਂ ਹਨ ਲੀਗਲੀ ਤੌਰ ਤੇ। ਹਾਂਜੀ, ਆਹ ਗੱਲ ਸੀ। ਹੁਣ
ਜਿਸ ਤਰ੍ਹਾਂ ਪੁਲਿਸ ਨੇ ਆਪਣੇ ਪਰਚੇ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਭਾਈ ਇਹ ਰਾਤ ਦੇ ਸਮੇਂ ਪਰਚੀਆਂ ਕੱਟੀਆਂ ਜਾਂਦੀਆਂ ਸੀਗੀਆਂ ਗੈਰ ਕਾਨੂੰਨੀ ਤਰੀਕੇ ਦੇ ਨਾਲ।
ਨਹੀਂ, ਉਹ ਪਰਚੀ ਤਾਂ ਦੇਖੋ, ਜਿਹੜੀ ਪਰਚੀ ਪੰਚਾਇਤ ਨੇ ਲਾਈ ਹੈ ਉਹ ਦਿਨ ਤੋਂ ਰਾਤ ਤੱਕ ਹੀ ਚੱਲੇਗੀ, ਉਹ ਤੇ ਪੂਰੀ ਰਾਤ ਵੀ ਚੱਲੇਗੀ, ਦਿਨੇ ਵੀ ਚੱਲੇਗੀ। ਜੇ ਤਾਂ ਅਨਲੀਗਲ ਹੋਏ ਫਿਰ ਤਾਂ ਆਪਾਂ ਸੋਚੀਏ ਵੀ ਐਂ ਕਰੋ ਰਾਤ ਰਾਤ ਨੂੰ ਪੈਸੇ ਇਕੱਠੇ ਕਰ ਲਓ, ਉਹ ਤਾਂ ਇੱਕ ਚੋਰੀ ਹੋ ਗਈ ਨਾ। ਦਿਨੇ ਜੇ ਮਾਰਾਂਗੇ ਤਾਂ ਉਹ ਡਾਕਾ ਹੋ ਗਿਆ। ਨਾ ਤਾਂ ਇਹ ਚੋਰੀ ਹੈ ਨਾ ਡਾਕਾ, ਇਹ ਤਾਂ ਪਿੰਡ ਦੀ ਆਮਦਨ ਵਾਸਤੇ ਕੀਤਾ ਸੀ, ਪੁਲ ਪੁਲ ਦੀ ਰਿਪੇਅਰ ਵਾਸਤੇ ਕੀਤਾ।
ਲੋਕਾਂ ਤੋਂ ਇਸ ਤਰ੍ਹਾਂ ਪੈਸੇ ਲੈਣੇ ਇਹ ਸਹੀ ਸੀਗਾ?
ਅਸੀਂ ਤਾਂ ਫਰਿਆਦ ਕਰਕੇ ਉੱਥੇ ਤੁਸੀਂ ਪਰਚੀ ਤਾਂ ਦੇਖੋ ਨਾ, ਨਿਮਰਤਾ ਸਹਿਤ ਲਿਖਿਆ।
ਨਹੀਂ, ਵੀਡੀਓ ਜਿਹੜੀ ਵਾਇਰਲ ਹੋਈ ਹੈ ਫਰਿਆਦ ਨਹੀਂ ਦਿਖ ਰਹੀ।
ਨਹੀਂ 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 ਨਹੀਂ, ਉਹ ਤਾਂ ਉਹ ਤਾਂ ਦੱਸਿਆ ਕਿ ਉਹ ਉਸ ਟਾਈਮ ਉਹਨਾਂ ਨੇ ਪੈਗ ਲਾਏ ਪਏ ਹਨ। ਮੇਰੇ ਹਿਸਾਬ ਨਾਲ ਤਾਂ ਜੋ ਤੁਸੀਂ ਕਹਿ ਰਹੇ ਹੋ, ਹੁਣ ਤੁਸੀਂ ਦਿਖਾਈ ਹੈ ਜਿਹੜੀ, ਉਹਦੇ ਨਾਲ ਮੈਨੂੰ ਲੱਗਦਾ ਵੀ ਉਹ ਟੈਕਸੀ ਵਾਲੇ ਨੇ ਕੋਈ ਪੀਤੀ ਪੂਤੀ, ਜਿਹੜੀ ਵਾਰ-ਵਾਰ ਉਹ ਗੱਲ ਕਹਿ ਰਿਹਾ, ਰਿਕਾਰਡਿੰਗ ਕਰਨ ਦੇ ਮੁਤਾਬਕ ਹੀ ਕਹਿ ਰਿਹਾ ਤਾਂ ਵੀ ਮੈਂ ਰਿਕਾਰਡਿੰਗ ਕਰ ਲਾਂ ਇਹਨਾਂ ਦੀ, ਅੱਗੇ ਵਾਇਰਲ ਕਰਦਾ। ਉਹਦੇ 'ਚ ਸਾਨੂੰ ਕੋਈ ਫਰਕ ਨਹੀਂ ਹੈਗਾ ਜੀ। ਦੇਖੋ, ਇਹ
ਨਹੀਂ, ਗਲਤ ਤਾਂ ਕੁਝ ਨਹੀਂ ਸੀਗਾ ਉਹ ਵਾਇਰਲ ਕਰਨਾ।
ਵਾਇਰਲ ਉਹਨੇ ਕਿਉਂ ਕੀਤੀ, ਉਹਨੂੰ ਪੁੱਛੋ।
ਨਹੀਂ, ਉਹ ਗਲਤ ਤਾਂ ਨਹੀਂ ਸੀਗਾ ਫਿਰ?
ਨਹੀਂ, ਗੱਲ ਬਿਲਕੁਲ ਗਲਤ ਹੈ। ਕਿਉਂ ਗਲਤ ਹੈ ਜੀ? ਜਦੋਂ ਉਹਨੂੰ ਕਿਹਾ ਪਰਚੀ ਦੇ ਦੇ ਵੀ ਪਰਚੀ ਲੱਗੀ ਵੀ ਹੈ, ਦੇ ਦਿੰਦੇ ਆਰਾਮ ਨਾਲ। ਕਿੰਨੀ ਹੈ ਉਹ ਟੂਲ ਦੇ ਉੱਪਰ ਆਪਾਂ ਢਾਈ ਸੌ ਸਾਢੇ ਤਿੰਨ ਸੌ ਰੁਪਇਆ ਦੇ ਕੇ ਜਾਂਦੇ ਆ ਨਾ, ਕਦੀ ਬੋਲਿਆ ਆਪਾਂ ਵੀ ਕਦੋਂ ਦਾ ਟੂਲ ਲੱਗਿਆ ਜਾਂ ਕਦੋਂ ਬੰਦ ਹੋਣਾ ਜਾਂ ਕਦੋਂ ਖੁੱਲਣਾ? ਕਦੀ ਸੋਚਿਆ? ਪ੍ਰੈਸ ਵਾਲਿਆਂ ਨੇ ਪੁੱਛਿਆ ਹੋਇਆ ਮੇਰੇ ਵੀਰਾਂ ਨੇ ਵੀ ਬਾਈ ਜੀ ਟੂਲ ਦੱਸ ਦਿਓ, ਆਹ ਅੰਬਾਲੇ ਵਾਲਾ ਲੱਗਿਆ, ਪੂਰੇ ਪੂਰੀ ਦੁਨੀਆ ਸੜਕ ਸ- ਸਹੀ ਨਹੀਂ ਹੈਗੀ ਪਰ ਟੂਲ ਲੱਗਿਆ ਵਾ। ਤੁਸੀਂ ਕਦੀ ਗੱਲ ਕੀਤੀ ਉੱਥੇ ਜਾ ਕੇ?
ਇੱਕ ਵੀਡੀਓ 'ਚ ਕਮੇਟੀ ਵਾਲੇ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਭਾਈ ਜੇਕਰ ਤੂੰ ਨਹੀਂ ਕਟਵਾਣੀ ਪਰਚੀ ਤਾਂ ਵਾਪਸ ਮੁੜ ਜਾ।
ਇਹ- ਹਾਂ ਬਿਲਕੁਲ, ਇਹ ਕਿਹਾ, ਇਹ ਕਿਹਾ।
ਇਹ ਕਿੰਨਾ ਕੁ ਸਹੀ ਸੀਗਾ ਕਿ ਭਾਈ ਇੱਥੋਂ ਨਿਕਲ ਜਾ ਵਾਪਸ, ਕਿ ਭਾਈ ਅੱਗੇ ਨਹੀਂ ਜਾਣ ਦੇਣਾ?
ਹਾਂ ਹਾਂ, ਨਹੀਂ ਇਹ ਗੱਲ ਇਹ ਦੱਸਿਆ ਕਿ ਅੱਗੇ ਤਾਂ ਜਾਮ ਲੱਗਿਆ ਪਿਆ ਸੀ, ਉਹੀ ਗੱਲ ਤਾਂ ਜਾਮ ਦੀ ਤਾਂ ਗੱਲ ਹੈ ਜੀ, ਉਹ ਜਾਮ ਦੀ ਤਾਂ ਗੱਲ ਹੈ। ਅੱਗੇ ਜਾਮ ਲੱਗੇ ਕਰਕੇ ਕਹਿ ਰਹੇ ਹਨ ਭਾਈ ਜੇ ਤੂੰ ਜ਼ਿਆਦਾ ਕਾਹਲਾ ਹੈ ਤਾਂ ਤੂੰ ਪਿੱਛੇ ਚੱਲ ਜਾ ਯਾਰ। ਉਹ ਤਾਂ ਤਾਂ ਕਿਹਾ ਗਿਆ, ਕੋਈ ਉਹਨਾਂ ਜਾਣ ਬੁੱਝ ਕੇ ਨਹੀਂ ਕਿਹਾ। ਹੁਣ ਰਾਤ ਨੂੰ ਕਿਹੜਾ ਬੰਦਾ, ਕੋਈ ਮੈਨੂੰ ਇਨਸਾਨ ਹੈਗਾ ਇਹੋ ਜਿਹਾ ਜਿਹੜਾ ਰਾਤ ਨੂੰ ਬੰਦੇ ਨੂੰ ਕਹੇ ਵੀ ਤੂੰ ਐਂ ਕਰ ਇਧਰੋਂ ਨਹੀਂ ਉਧਰੋਂ ਨਹੀਂ ਜਾ? ਕੋਈ ਇਹੋ ਜਿਹਾ ਮੂਰਖ ਨਹੀਂ ਹੈਗਾ। ਉਹ ਇਸ ਕਰਕੇ ਕਿਹਾ ਗਿਆ।
ਉਹ ਇੱਕ ਜ਼ਿਕਰ ਵੀ ਕਰ ਰਿਹਾ ਕਿ ਮੈਂ ਪਟਿਆਲਾ ਦਾ, ਉਹ ਛੂਟ ਵੀ ਨਹੀਂ ਦਿੱਤੀ ਜਾਂਦੀ ਸੀਗੀ, ਮਤਲਬ ਕਿ ਪਟਿਆਲਾ ਦਾ ਕੋਈ ਲੋਕਲ ਜਿਹੜਾ ਹੈਗਾ ਵੀ ਉਹਨੂੰ ਛੱਡਿਆ ਜਾਵੇ।
ਨਹੀਂ, ਪਟਿਆਲੇ ਦੇ ਨੂੰ ਛੂਟ ਦਿੱਤੀ ਜਾਂਦੀ ਹੈ ਵੈਸੇ, ਪਟਿਆਲਾ ਕੀ ਪੂਰਾ ਜ਼ਿਲ੍ਹਾ ਹੀ ਪਟਿਆਲਾ ਨੂੰ ਛੂਟ ਹੈ, ਇਹ ਸੰਗਰੂਰ ਵਾਲਿਆਂ ਨੂੰ ਕੋਈ ਨਹੀਂ ਹੈਗੀ, ਬਠਿੰਡੇ ਵਾਲਿਆਂ ਨੂੰ ਕੋਈ ਨਹੀਂ ਹੋਣੀ, ਤਾਂ ਉਹ ਤਾਂ ਛੂਟ ਹੈਗੀ ਹੈ, ਪਤਾ ਕਿਉਂ ਨਹੀਂ ਦਿੱਤੀ ਉਹ ਤਾਂ ਉਹਨਾਂ ਨਾਲ ਗੱਲ ਕਰੋ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਮੈਂ ਤਾਂ ਗੱਡੀ ਛੋਟੀ ਵੀ ਕਿਹਾ, ਫੋਰ ਵੀਲਰ ਵੀ ਕਿਹਾ, ਥ੍ਰੀ ਵੀਲਰ ਵੀ, ਮੈਂ ਪਰਚੀ ਕੱਟਣੀ, ਬਾਬਿਆਂ ਦੀ ਗੱਡੀਆਂ ਵੀ ਕਿਹਾ, ਮੈਂ ਕਿਸੇ ਦੀ ਨਹੀਂ ਕੱਟਣੀ ਹੈਗੀ, ਐਂਬੂਲੈਂਸ ਦੀ ਨਹੀਂ ਕੱਟਣੀ, ਕੱਟਣੀ ਨਹੀਂ ਯਾਰ ਪਰਚੀ। ਮੈਂ ਤਾਂ ਇੱਕ ਫਰਿਆਦ ਕੀਤੀ, ਉਹ ਪਰਚੀ ਦੇ ਉੱਤੇ ਹੀ ਦੇਖ ਲਿਓ, ਅਹ ਮੈਂ ਤੁਹਾਨੂੰ ਪਰਚੀ ਦੇ ਦਿੰਦਾ, ਦੇਖ ਲਿਓ ਨਿਮਰਤਾ ਸਹਿਤ ਲਿਖਿਆ ਕਿ ਨਹੀਂ। ਉਹ ਤਾਂ ਰਿਕੁਐਸਟ ਕੀਤੀ ਇੱਕ, ਹੁਣ ਰਿਕੁਐਸਟ ਨੂੰ ਇਹਨੂੰ ਗੁੰਡਾਗਰਦੀ ਸਮਝ ਲਓ ਜਾਂ ਜੋ ਮਰਜ਼ੀ ਸਮਝ ਲਓ, ਜਾਂ ਗੁੰਡੇ ਸਾਨੂੰ ਅਸੀਂ ਸਾਹਮਣੇ ਖੜੇ ਹਾਂ, ਜੇ ਗੁੰਡੇ ਨਜ਼ਰ ਆਉਂਦੇ ਆ ਤਾਂ ਤੁਸੀਂ ਸਾਨੂੰ ਗੁੰਡੇ ਕਹਿ ਦਿਓ ਜੀ।
ਤੁਹਾਡੇ ਕੋਲ ਵੀਡੀਓ ਕਦੋਂ ਆਈ ਫਿਰ?
ਮੈਨੂੰ ਤਾਂ ਤੁਸੀਂ ਹੁਣ ਅੱਜ ਹੀ ਦਿਖਾ ਰਹੇ ਹੋ ਜੋ ਕੁਝ ਦਿਖਾ ਰਹੇ ਹੋ, ਆਪਾਂ ਨੂੰ ਨਹੀਂ ਪਹਿਲਾਂ ਪਤਾ ਹੈਗਾ ਕੋਈ।
ਕਿਉਂਕਿ ਮੈਨੂੰ ਸਾਨੂੰ ਦੱਸਿਆ ਕਿ ਅਸੀਂ ਬਹੁਤ ਘੱਟ ਪੜ੍ਹੇ ਜਿਹੇ ਇਨਸਾਨ ਆ, ਬਹੁਤ ਘੱਟ ਪੜ੍ਹੇ ਆ। ਇਹ ਘੱਟ ਪੜ੍ਹੇ ਕਰਕੇ ਤੁਹਾਨੂੰ ਪਤਾ ਕਿੰਨਾ ਕਿ ਸਾਨੂੰ ਫੇਸਬੁੱਕ ਚਲਾਉਣੀ ਆਉਂਦੀ ਹੈ, ਕਿੰਨੀ ਕਿਤੇ ਅਸੀਂ ਤੇ ਉਹ ਟੌਹੜਾ ਸਾਹਿਬ ਦੀ ਪੁਰਾਣੀ ਸਿੱਖਿਆਵਾਂ ਤੇ ਮਾੜਾ ਮੋਟਾ ਚੱਲਦੇ ਆ, ਉਹਦੇ ਕੋਲ ਸਿੱਖੇ ਆ, ਜਿਵੇਂ ਉਹਨੇ ਸਾਈਨ ਕਰਨਾ ਸਿੱਖਿਆ ਹੀ, ਐਵੇਂ ਅਸੀਂ ਸਿੱਖੇ ਪਏ ਆ। ਇੰਨੀ ਕੁ ਗੱਲ ਆ ਬਈ।
ਤੇ ਬਿਲਕੁਲ ਇਹ ਨੇ ਪਿੰਡ ਮਾੜੂ ਦੇ ਸਰਪੰਚ ਬਲਜਿੰਦਰ ਸਿੰਘ ਬੱਖੂ, ਜਿਨ੍ਹਾਂ ਨੇ ਕਿਹਾ ਹੈ ਕਿ ਮੈਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਹੈਗਾ, ਲੇਕਿਨ ਜਿਸ ਦਿਨ ਵੀਡੀਓ ਵਾਇਰਲ ਹੋਈ ਹੈ, ਜਿਸ ਦਿਨ ਇਹ ਸਾਰਾ ਵਿਵਾਦ ਹੋਇਆ, ਉਸੇ ਦਿਨ ਹੀ ਇਹ ਪਰਚੀਆਂ ਕੱਟਣ ਦੀ ਜਿਹੜੀ ਅ, ਕਾਰਵਾਈ ਹੈ ਉਹ ਸ਼ੁਰੂ ਕੀਤੀ ਗਈ ਸੀਗੀ। ਤਿੰਨ ਘੰਟੇ ਤਕਰੀਬਨ ਜਿਹੜੀਆਂ ਪਰਚੀਆਂ ਕੱਟੀਆਂ ਗਈਆਂ ਸੀ, ਗਿਆਰਾਂ ਹਜ਼ਾਰ ਦੇ ਕਰੀਬ ਜਿਹੜੀ ਰਕਮ ਇਕੱਠੀ ਹੋਈ ਸੀ, ਜਿਹੜੀ ਪਿੰਡ ਦੇ ਵਿੱਚ ਹੀ ਲੱਗਣੀ ਸੀਗੀ। ਲੇਕਿਨ ਇਸ ਤਰ੍ਹਾਂ ਪਰਚੀਆਂ ਕੱਟਣਾ ਕਿੰਨਾ ਕੁ ਸਹੀ ਸੀਗਾ, ਉਹ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਹੈ ਪਰਚਾ ਵੀ ਦਰਜ ਕੀਤਾ ਹੈ। ਕੁੱਲ ਛੇ ਲੋਕਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਹੋਇਆ, ਤਿੰਨ ਸੌ ਅੱਠ ਜਿਹੜੀ ਧਾਰਾ ਹੈ ਉਹ ਲਗਾਈ ਗਈ ਹੈ। ਤਾਂ ਜਿਸ ਤਰ੍ਹਾਂ ਤੁਸੀਂ ਇਹ ਤਸਵੀਰਾਂ ਸੁਣੀਆਂ, ਇਹ ਗੱਲਬਾਤ ਸੁਣੀ ਸਾਰੀ, ਤਾਂ ਬੱਖੂ ਸਾਹਿਬ ਦਾ ਕਹਿਣਾ ਹੈ ਕਿ ਮੈਂ ਕਿਤੇ ਵੀ ਗਲਤ ਨਹੀਂ ਹੈਗਾ, ਕੋਈ ਗੱਲ ਨਹੀਂ, ਜੇ ਗਲਤ ਹੋਵਾਂਗਾ ਤਾਂ ਮੈਂ ਆਪਣਾ ਲੀਗਲ ਵਕੀਲ ਕਰਕੇ ਸਾਰਾ ਜਿਹੜਾ ਕੇਸ ਹੈ ਉਹ ਲੜਾਂਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਮਾੜੂ।